ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਗਰੇਜ਼ੀ ਨਵਾਂ ਸਾਲ ਚੜ੍ਹ ਗਿਆ ਹੈ। ਅੱਜ ਦੇ ਦਿਨ ਜ਼ਿਆਦਾਤਰ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਜਸ਼ਨ ਮਨਾਉਂਦੇ ਨੇ। ਕਈ ਲੋਕ ਕੁਝ ਨਵਾਂ ਸਿੱਖਣ ਤੇ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਕ ਸਿੱਖ ਦੀ ਜ਼ਿੰਦਗੀ ਦੇ ਵਿੱਚ ਇੱਕ ਨਵੇਂ ਸਾਲ ਦਾ ਜਾਂ ਨਵੇਂ ਮਹੀਨੇ ਜਾਂ ਨਵੇਂ ਦਿਨ ਦਾ ਕੀ ਮਹੱਤਵ ਹੈ, ਉਹ ਅਸੀਂ ਗੁਰਬਾਣੀ ਵਿੱਚੋਂ ਸੇਧ ਲੈ ਕੇ ਜਾਣਦੇ ਹਾਂ। ਗੁਰਬਾਣੀ ਦੇ ਅਨੁਸਾਰ ਨਵੇਂ ਸਾਲ ਦੀ ਸ਼ੁਰੂਆਤ ਚੇਤ ਮਹੀਨੇ ਤੋਂ ਹੁੰਦੀ ਹੈ, ਜਿਸ ਦੀ ਸ਼ੁਰੂਆਤ ਅੰਗਰੇਜ਼ੀ ਮਹੀਨਿਆਂ ਦੇ ਮਾਰਚ ਯਾਨੀ ਤੀਜੇ ਮਹੀਨੇ ਦੇ ਅੱਧ 'ਚ ਹੁੰਦੀ ਹੈ ਤੇ ਅੰਗਰੇਜ਼ੀ ਮਹੀਨੇ ਦਾ ਪਹਿਲਾ ਮਹੀਨਾ ਜਨਵਰੀ ਦੇਸੀ ਕੈਲੰਡਰ ਦੇ ਹਿਸਾਬ ਦੇ ਨਾਲ 10ਵੇਂ ਮਹੀਨੇ ਪੋਹ ਦੇ ਵਿੱਚ ਸ਼ੁਰੂ ਹੁੰਦਾ ਹੈ। ਪੋਹ ਮਹੀਨੇ ਬਾਰੇ ਗੁਰਬਾਣੀ ਕੀ ਕਹਿੰਦੀ ਹੈ, ਇਹ ਅਸੀਂ 12 ਮਾਹ ਮਾਝ ਰਾਹੀਂ ਜਾਣਦੇ ਹਾਂ। ਲਗਾਤਾਰ ਹਰ ਦਿਨ ਅਸੀਂ ਦੇਸੀ ਮਹੀਨਿਆਂ ਬਾਰੇ ਜਾਣਾਂਗੇ। ਪੋਹ ਦੇ ਮਹੀਨੇ ਨੂੰ ਸਭ ਤੋਂ ਠੰਡਾ ਮਹੀਨਾ ਗਿਣਿਆ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ ਕਿ ਪੋਹ ਦੇ ਇਸ ਅੱਤ ਦੇ ਸਰਦ ਮਹੀਨੇ ਜੋ ਵਿਅਕਤੀ ਵਾਹਿਗੁਰੂ ਦੀ ਯਾਦ ਨੂੰ ਚਿੱਤ 'ਚ ਵਸਾਉਂਦੇ ਨੇ, ਉਹਨਾਂ ਨੂੰ ਪੋਹ ਦਾ ਪਾਲਾ ਕੱਕਰ ਤੰਗ ਨਹੀਂ ਕਰਦਾ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ, ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹ। ਜੇ ਇਸ ਦੇ ਭਾਵ ਅਰਥ ਜਾਣੀਏ ਤਾਂ ਪੰਚਮ ਪਾਤਸ਼ਾਹ ਦਰਅਸਲ ਪੋਹ ਦੇ ਮਹੀਨੇ ਦੇ ਕੱਕਰ ਅਤੇ ਪਾਲੇ ਦੀ ਤੁਲਨਾ ਮਨ ਦੀ ਕਠੋਰਤਾ ਦੇ ਨਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਜਿਨ੍ਹਾਂ ਦੇ ਮਨ 'ਚ ਰੱਬੀ ਪਿਆਰ ਵਸਦਾ ਏ, ਪੋਹ ਦਾ ਪਾਲਾ ਤੇ ਕੱਕਰ ਉਹਨਾਂ ਦੇ ਮਨਾਂ ਤੇ ਕੋਈ ਅਸਰ ਨਹੀਂ ਪਾਉਂਦਾ, ਸਗੋਂ ਉਹਨਾਂ ਦੇ ਮਨ ਫਿਰ ਵੀ ਹਮੇਸ਼ਾ ਕੋਮਲ ਅਤੇ ਸੁਹਾਵਣੇ ਰਹਿੰਦੇ ਨੇ। ਸਗੋਂ ਉਹਨਾਂ ਦੇ ਮਨਾਂ ਵਿੱਚ ਰੱਬੀ ਪਿਆਰ ਦੀ ਤੇ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ ਹੈ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ, ਬਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹ। ਸ਼੍ਰੀ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਨੇ ਕਿ ਜਿਹੜੀ ਜੀਵ ਇਸਤਰੀ ਨੇ ਸਿਰਜਣਹਾਰ ਕਰਤਾਰ ਦਾ ਆਸਰਾ ਤੱਕ ਲਿਆ, ਉਸ ਨੇ ਪ੍ਰਭੂ ਪਤੀ ਦੀ ਸੇਵਾ ਦਾ ਲਾਭ ਖੱਟਿਆ ਏ। ਮਾਇਆ ਉਸ ਨੂੰ ਛੂਹ ਨਹੀਂ ਸਕਦੀ, ਜਿਸ ਨੇ ਗੁਰੂ ਦੀ ਸੰਗਤ ਕਰਕੇ ਪ੍ਰਭੂ ਦੀ ਸਿਫਤ ਸਲਾਹ ਦੀ ਚੁੱਭੀ ਲਾਈ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ। ਅਗਲੀਆਂ ਤੁਕਾਂ 'ਚ ਪੰਚਮ ਪਾਤਸ਼ਾਹ ਫਰਮਾਉਂਦੇ ਨੇ ਕਿ ਜਿਸ ਪਰਮਾਤਮਾ ਤੋਂ ਇਹ ਜਿੰਦ ਉਪਜੀ ਹੈ, ਫਿਰ ਉਸੇ ਦੇ ਨਾਲ ਹੀ ਲਿਵਲੀਨ ਹੁੰਦੀ ਹੈ, ਯਾਨੀ ਕਿ ਉਸੇ ਦੀ ਪ੍ਰੀਤ ਦੇ ਵਿੱਚ ਜੁੜੀ ਰਹਿੰਦੀ ਹੈ। ਤੇ ਪੋਹ ਦੇ ਮਹੀਨੇ 'ਚ ਅਜਿਹੀ ਪ੍ਰੀਤ ਮਨ ਵਿੱਚ ਲਿਆਉਣ ਵਾਲਿਆਂ ਨੂੰ ਪਰਮਾਤਮਾ ਆਪ ਹੱਥ ਫੜ ਕੇ ਆਪਣੇ ਚਰਨੀ ਲਾ ਲੈਂਦਾ ਹੈ ਤੇ ਫਿਰ ਕਦੇ ਵੀ ਵਿਛੋੜਾ ਨਹੀਂ ਹੁੰਦਾ। ਬਾਹਰ ਜਾਉ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹ, ਸ਼ਰਮ ਪਈ ਨਾਰਾਇਣੈ ਨਾਨਕ ਦਰ ਪਈਆ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਮੈਂ ਐਸੇ ਅਤ ਡੂੰਘੇ ਅਪਹੁੰਚ ਸੱਜਣ ਪਰਮਾਤਮਾ ਤੋਂ ਸਦਾ ਬਲਿਹਾਰ ਜਾਂਦਾ, ਜੋ ਅਸੀਮ ਗੁਣਾਂ ਦਾ ਮਾਲਕ ਹੈ। ਉਹ ਵਾਹਿਗੁਰੂ ਇੰਨਾ ਦਿਆਲ ਹੈ ਕਿ ਸ਼ਰਨ ਪੈਣ ਵਾਲਿਆਂ ਦੀ ਹਮੇਸ਼ਾ ਲਾਜ ਰੱਖਦਾ ਹੈ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ।
ਅਖੀਰਲੀ ਤੁਕ 'ਚ ਪੰਚਮ ਪਾਤਸ਼ਾਹ ਆਖਦੇ ਨੇ ਕਿ ਜਿਨ੍ਹਾਂ ਤੇ ਉਹ ਬੇਪਰਵਾਹ ਪਰਮਾਤਮਾ ਮਿਹਰ ਕਰਦਾ ਏ, ਉਹਨਾਂ ਨੂੰ ਪੋਹ ਦਾ ਪਾਲਾ ਕੱਕਰ ਵਿਆਪਦਾ ਨਹੀਂ, ਤੰਗ ਨਹੀਂ ਕਰਦਾ, ਅਸ਼ਾਂਤ ਨਹੀਂ ਕਰਦਾ, ਸਗੋਂ ਆਤਮਿਕ ਅਡੋਲਤਾ ਹਮੇਸ਼ਾ ਬਣੀ ਰਹਿੰਦੀ ਹੈ। ਹੂਬਹੂ ਉਸੇ ਤਰ੍ਹਾਂ ਜਿਵੇਂ ਪੋਹ ਦੇ ਮਹੀਨੇ ਵਿੱਚ ਦਸਮ ਪਾਤਸ਼ਾਹ, ਉਹਨਾਂ ਦੇ ਸਮੁੱਚੇ ਪਰਿਵਾਰ ਤੇ ਅਨੇਕਾਂ ਸਿੰਘ ਸਿੰਘਣੀਆਂ ਦੀ ਆਤਮਿਕ ਅਵਸਥਾ ਅਡੋਲ ਬਣੀ ਰਹੀ। ਸਰਸਾ ਦਾ ਕਹਿਰ, ਅੱਤ ਦੀ ਠੰਡ, ਪਰਿਵਾਰ ਦਾ ਵਿਛੋੜਾ, ਮੁਗਲਾਂ ਦਾ ਘੇਰਾ, ਜੰਗ ਦਾ ਮਾਹੌਲ ਤੇ ਮਾਛੀਵਾੜੇ ਦੇ ਜੰਗਲਾਂ ਦਾ ਘੁੱਪ ਹਨੇਰਾ, ਯਾਨੀ ਕਿ ਕੁਝ ਵੀ ਉਹਨਾਂ ਦੇ ਮਨਾਂ ਨੂੰ ਅਸ਼ਾਂਤ ਨਾ ਕਰ ਸਕਿਆ। ਆਓ ਅਸੀਂ ਵੀ ਪੋਹ ਦੇ ਇਸ ਮਹੀਨੇ ਅਤੇ ਨਵੇਂ ਵਰ੍ਹੇ 2025 ਦੀ ਸ਼ੁਰੂਆਤ ਦੇ ਮੌਕੇ ਇਸੇ ਆਤਮਿਕ ਅਵਸਥਾ ਤੇ ਚੜ੍ਹਦੀ ਕਲਾ ਦੇ ਲਈ ਅਰਦਾਸ ਕਰੀਏ ਅਤੇ ਸਰਬੱਤ ਦੇ ਭਲੇ ਦੀ ਮੰਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।